ਖਬਰ ਬਟਾਲਾ ਦੇ ਕਸਬਾ ਘੁਮਾਣ ਤੋਂ ਹੈ, ਜਿੱਥੇ ਕਿ ਬਾਵਾ ਫਿਲਿੰਗ ਸਟੇਸ਼ਨ ਦੇ ਸਾਹਮਣੇ ਸ਼੍ਰੀ ਹਰਗੋਬਿੰਦਪੁਰ ਸੜਕ ਤੇ ਆਹਮੋ ਸਾਹਮਣੇ ਗੋਲੀਆਂ ਚੱਲਣ ਦੀ ਸੂਚਨਾ ਮਿਲੀ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਇੱਕ ਗੈਂਗਵਾਰ ਸੀ, ਜਿਸ ਵਿੱਚ ਬਿੱਲਾ ਮੰਡਿਆਲਾ ਜ਼ਖਮੀ ਹੋ ਗਿਆ, ਜਦਕਿ ਗੋਰਾ ਬਰਿਆਰ ਦੀ ਇਸ ਫਾਇਰਿੰਗ ਦੌਰਾਨ ਮੌਤ ਹੋ ਗਈ। ਜਿਸ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲਿਆ, ਜਦਕਿ ਬਿੱਲਾ ਮੰਡਿਆਲਾ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ। ਦੱਸਿਆ ਜਾ ਰਿਹਾ ਹੈ ਕਿ ਸੀਸੀਟੀਵੀ ਵਿੱਚ ਦੋ ਕਾਰਾਂ ਵਿਚਕਾਰ ਗੋਲੀਆਂ ਚੱਲਦੀਆਂ ਦਿਖ ਰਹੀਆਂ ਹਨ, ਜਿਸ ਵਿੱਚ ਬਿੱਲਾ ਮੰਡਿਆਲ ਵੀ ਕਾਰ ਤੋਂ ਬਾਹਰ ਉਤਰ ਕੇ ਫਾਇਰਿੰਗ ਕਰ ਰਿਹਾ ਹੈ। ਇਸ ਮੌਕੇ ਡੀਐਸਪੀ ਰਜੇਸ਼ ਕੱਕੜ ਨੇ ਕਿਹਾ ਕਿ ਪੁਲਿਸ ਵੱਲੋਂ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅੱਜ ਘੁਮਾਣ ਦੇ ਲਾਗੇ ਬਾਵਾ ਫਿਲਿੰਗ ਸਟੇਸ਼ਨ ਦੇ ਬਾਹਰ ਰੋਡ ਦੇ ਉੱਤੇ ਇੱਕ ਫਾਇਰਿੰਗ ਇੰਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਜਿਹੜੇ ਮੰਡਿਆਲੇ ਦਾ ਰਹਿਣ ਵਾਲਾ ਬਿੱਲਾ ਮੰਡਿਆਲਾ, ਉਹ ਜਿਹੜਾ ਆਪਣੀ ਗੱਡੀ ਨੂੰ ਡਰਾਈਵ ਕਰ ਰਿਹਾ ਸੀ, ਉਹਦੇ ਨਾਲ ਉਹਦਾ ਸਾਥੀ ਸੀ ਗੋਰਾ, ਗੁਰਪ੍ਰੀਤ ਬਰਿਆ ਗੋਰਾ, ਉਹਦੀ ਡੈਥ ਹੋਈ ਹੈ ਤੇ ਮੌਕੇ ਤੇ ਆਏ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰਦੇ ਪਏ ਹਾਂ।
ਸਰ, ਜਿਹੜਾ ਬਿੱਲਾ, ਉਹਦੇ ਵੀ ਗੋਲੀਆਂ ਲੱਗੀਆਂ ਦੱਸਦੇ
ਉਹ ਵੀ ਪਤਾ ਲੱਗਾ ਇੰਜਰਡ ਹੈ, ਉਹ ਕਿਤੇ ਪ੍ਰਾਈਵੇਟ ਹਸਪਤਾਲ ਦਾਖਲ ਨੇ, ਉਹਦੇ ਬਾਰੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ।
ਸਰ, ਇਹਨਾਂ ਦੀ ਕੋਈ ਪੁਰਾਣੀ ਰੰਜਿਸ਼ ਸੀ ਜਾਂ ਕੀ ਕਾਰਨ ਸੀ ਇਹਦਾ?
ਹਾਲੇ ਤੇ ਜਸਟ ਵੈਰੀ ਪ੍ਰੀ ਸਟੇਜ ਹੈ ਇਨਵੈਸਟੀਗੇਸ਼ਨ ਦਾ, ਇਸ ਸਟੇਜ ਤੇ ਅਸੀਂ ਕੁਝ ਨਹੀਂ ਕਹਿ ਸਕਦੇ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਬਾਅਦ 'ਚ ਦੱਸਾਂ ਤੁਹਾਨੂੰ।
ਦੂਸਰੀ ਪਾਰਟੀ ਦਾ ਕੁਝ ਪਤਾ ਲੱਗਾ ਕਿਹੜੀ?
ਉਹਦੇ ਬਾਰੇ ਹਾਲੇ ਜਦੋਂ ਅਸੀਂ ਇੰਜਰਡਸ ਨੂੰ ਮਿਲਾਂਗੇ ਜਾਂ ਇਨਵੈਸਟੀਗੇਸ਼ਨ ਕਰਾਂਗੇ, ਫਿਰ ਪਤਾ ਲੱਗੇਗਾ।
ਸਰ, ਕਿੰਨੀਆਂ ਗੋਲੀਆਂ ਚੱਲੀਆਂ ਜਿਹੜੀਆਂ ਉੱਥੇ ਮੌਕੇ ਤੇ ਪਤਾ ਲੱਗਾ?
ਦੋਨੋਂ ਪਾਸੋਂ ਮਤਲਬ ਕਿ ਜਿਹੜੀ ਬਾਉਸ ਜੋ ਸਾਨੂੰ ਖੋਲ ਵਗੈਰਾ ਸਿਸਟਮ ਮਿਲੇ ਨੇ, ਉਹ ਕੋਈ 16 17 ਗੋਲੀਆਂ।
ਇਹ ਲਾਇਸੈਂਸੀ ਖੋਲ ਹੈਗੇ ਇਹ ਵੈਪਨ ਦੋਨਾਂ ਕੋਲ ਕਿ ਜਾਂ?
ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ।
ਖਬਰ ਬਟਾਲਾ ਦੇ ਕਸਬਾ ਘੁਮਾਣ ਤੋਂ ਹੈ, ਜਿੱਥੇ ਕਿ ਬਾਵਾ ਫਿਲਿੰਗ ਸਟੇਸ਼ਨ ਦੇ ਸਾਹਮਣੇ ਸ਼੍ਰੀ ਹਰਗੋਬਿੰਦਪੁਰ ਸੜਕ ਤੇ ਆਹਮੋ ਸਾਹਮਣੇ ਗੋਲੀਆਂ ਚੱਲਣ ਦੀ ਸੂਚਨਾ ਮਿਲੀ ਹੈ। ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਅਨੁਸਾਰ ਇਹ ਇੱਕ ਗੈਂਗਵਾਰ ਸੀ, ਜਿਸ ਵਿੱਚ ਬਿੱਲਾ ਮੰਡਿਆਲਾ ਜ਼ਖਮੀ ਹੋ ਗਿਆ, ਜਦਕਿ ਗੋਰਾ ਬਰਿਆਰ ਦੀ ਇਸ ਫਾਇਰਿੰਗ ਦੌਰਾਨ ਮੌਤ ਹੋ ਗਈ। ਜਿਸ ਤੋਂ ਬਾਅਦ ਮੌਕੇ ਤੇ ਪੁੱਜੀ ਪੁਲਿਸ ਨੇ ਮ੍ਰਿਤਕ ਦੇਹ ਨੂੰ ਕਬਜ਼ੇ ਵਿੱਚ ਲਿਆ, ਜਦਕਿ ਬਿੱਲਾ ਮੰਡਿਆਲਾ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ। ਦੱਸਿਆ ਜਾ ਰਿਹਾ ਹੈ ਕਿ ਸੀਸੀਟੀਵੀ ਵਿੱਚ ਦੋ ਕਾਰਾਂ ਵਿਚਕਾਰ ਗੋਲੀਆਂ ਚੱਲਦੀਆਂ ਦਿਖ ਰਹੀਆਂ ਹਨ, ਜਿਸ ਵਿੱਚ ਬਿੱਲਾ ਮੰਡਿਆਲ ਵੀ ਕਾਰ ਤੋਂ ਬਾਹਰ ਉਤਰ ਕੇ ਫਾਇਰਿੰਗ ਕਰ ਰਿਹਾ ਹੈ। ਇਸ ਮੌਕੇ ਡੀਐਸਪੀ ਰਜੇਸ਼ ਕੱਕੜ ਨੇ ਕਿਹਾ ਕਿ ਪੁਲਿਸ ਵੱਲੋਂ ਫਿਲਹਾਲ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।